ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜੋਰਾਵਰ ਤੇ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਤੇ ਫਤਿਹ ਸਿੰਘ ਘੋੜੀ ਚੜ੍ਹੇ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਗੁਰੂ ਘਰਾਂ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਹਨ ਜੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਉਸ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ। ਉਹ ਨੀਹਾਂ ਦੇ ਦਰਸ਼ਨ ਕਰਵਾਵਾਂਗੇ ਜਿਹੜੀਆਂ ਨੀਹਾਂ ਅੱਜ ਵੀ ਬੋਲ ਰਹੀਆਂ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜੀਦੇ ਨੇ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਦੋ ਦਿਨ ਰੱਖਿਆ ਸੀ। ਨਾ ਹੀ ਕੋਈ ਅੰਨ ਪਾਣੀ ਦਿੱਤਾ ਜਾਂਦਾ ਸੀਗਾ ਅਤੇ ਨਾ ਹੀ ਕੋਈ ਕੱਪੜਾ ਦਿੱਤਾ ਜਾਂਦਾ ਸੀ ਉਹਨਾਂ ਨੂੰ। ਇੰਨੇ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਸੀਗਾ। ਫਿਰ ਵੀ ਮਾਤਾ ਜੀ ਨੇ ਆਪਣੇ ਪੋਤਰਿਆਂ ਦਾ ਹੌਸਲਾ ਨਹੀਂ ਡੋਲਣ ਦਿੱਤਾ। ਉਹਨਾਂ ਨੂੰ ਗੁਰੂ ਦੀਆਂ ਬਾਤਾਂ ਸੁਣਾ ਕੇ, ਸਾਖੀਆਂ ਸੁਣਾ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਕੀਤੇ। ਅਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਠੰਡਾ ਬੁਰਜ ਦੇ। ਇਹ ਉਹੀ ਠੰਡਾ ਬੁਰਜ ਹੈ ਜਿੱਥੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਨੇ ਦੋ ਦਿਨ ਇੱਥੇ ਕੱਟੇ। ਮਹਾਰਾਜ ਜੀ ਨੇ ਦੇਖੋ ਕਿਸ ਤਰ੍ਹਾਂ ਗੁਜ਼ਾਰੇ ਹੋਣਗੇ ਉਹ ਦਿਨ। ਕਿਤੇ ਮਹਿਸੂਸ ਕਰਕੇ ਦੇਖੀਏ ਅੱਜ ਅਸੀਂ, ਗੁਰੂ ਮਾਤਾ ਜੀ ਨੇ ਆਪਣੇ ਪੋਤਰਿਆਂ ਨੂੰ ਸਿੱਖਿਆਵਾਂ ਹੀ ਇਹੋ ਜਿਹੀਆਂ ਦਿੱਤੀਆਂ ਸੀ ਕਿ ਤੁਸੀਂ ਧਰਮ, ਤੁਹਾ ਤੁਹਾਡੇ ਦਾਦੇ ਨੇ ਧਰਮ ਦੀ ਖਾਤਰ ਆਪਣਾ ਸੀਸ ਲਹਾਇਆ, ਦੇਖਿਓ ਤੁਸੀਂ ਕਿਤੇ ਆਪਣੇ ਧਰਮ ਤੋਂ ਧਰਮ ਨੂੰ ਧਰਮ ਨੂੰ ਨਾ ਛੱਡ ਦਿਓ, ਤੁਸੀਂ ਦੇਖਿਓ ਡੋਲ ਨਾ ਜਾਇਓ ਕਿਤੇ। ਜੇ ਤੁਹਾਨੂੰ ਤਸੀਹੇ ਵੀ ਦੇਣ, ਸਜ਼ਾਵਾਂ ਵੀ ਦੇਣ, ਤੁਸੀਂ ਘਬਰਾਉਣਾ ਨਹੀਂ, ਆਪਣੇ ਦਾਦੇ ਨੂੰ ਯਾਦ ਕਰਨਾ। ਲੋੜ ਆ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਸਿੱਖਿਆਵਾਂ ਦੇਣ ਦੀ। ਜੇ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦਾ ਇਤਿਹਾਸ, ਗੁਰੂ ਦੀਆਂ ਸਾਖੀਆਂ ਸੁਣਾਵਾਂਗੇ, ਸਾਹਿਬਜ਼ਾਦਿਆਂ ਦੀ ਧਰਤੀ 'ਤੇ ਲੈ ਕੇ ਜਾਵਾਂਗੇ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਸਾਡੇ ਭੁੱਲ ਕੇ ਬ ਭੁੱਲ ਕੇ ਵੀ ਸਾਡੇ ਬੱਚੇ ਕਦੇ ਗਲਤ ਰਸਤੇ 'ਤੇ ਨਹੀਂ ਜਾਣਗੇ। ਸਾਹਿਬਜ਼ਾਦੇ ਸਾਨੂੰ ਦੇਖ ਕੇ ਉਦੋਂ ਹੀ ਖੁਸ਼ ਹੋਣਗੇ, ਉਦੋਂ ਹੀ ਸਾਨੂੰ ਸਾਹਿਬਜ਼ਾਦਿਆਂ ਦੀਆਂ ਖੁਸ਼ੀਆਂ ਮਿਲਣਗੀਆਂ, ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਮਿਲਣਗੀਆਂ, ਜਦੋਂ ਉਹਨਾਂ ਨੂੰ ਵੀ ਲੱਗੇਗਾ ਕਿ ਹਾਂ, ਮੇਰਾ ਸਿੱਖ ਮੇਰੇ ਦਰਸ਼ਨਾਂ ਦੇ ਲਈ ਆਇਆ। ਉਹ ਖੁਸ਼ੀ ਸਾਨੂੰ ਕਿੱਦਾਂ ਮਿਲਣੀ ਆ? ਜਦੋਂ ਅਸੀਂ ਸਿਰਾਂ 'ਤੇ ਦਸਤਾਰਾਂ ਸਜਾ ਕੇ, ਕੇਸਾਧਾਰੀ ਹੋ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਦੇ ਲਈ। ਇਹ ਤੁਸੀਂ ਦਰਸ਼ਨ ਕੀਤੇ ਹਨ ਠੰਡਾ ਠੰਡੇ ਬੁਰਜ ਦੇ, ਜਿੱਥੇ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਹਨਾਂ ਨੀਹਾਂ ਦੇ।
ਜਿਹੜੀਆਂ ਨੀਹਾਂ ਅੱਜ ਵੀ ਬੋਲ ਬੋਲ ਕੇ ਕਹਿ ਰਹੀਆਂ, ਸਿੱਖਾ ਦੇਖੀਂ ਕਿਤੇ ਆਪਣਾ ਧਰਮ ਨਾ ਛੱਡ ਦੇਈਂ, ਦੇਖੀਂ ਕਿਤੇ ਥਾਂ ਥਾਂ 'ਤੇ ਜਾ ਕੇ ਨੱਕ ਨਾ ਰਗੜੀਂ। ਅੱਜ ਵੀ ਨੀਹਾਂ ਬੋਲ ਬੋਲ ਕੇ ਕਹਿ ਰਹੀਆਂ ਅਤੇ ਅੱਜ ਅਸੀਂ ਸੁਣਨ ਨੂੰ ਤਿਆਰ ਨਹੀਂ, ਨਮਸਕਾਰ ਹੀ ਕਰਦੇ ਹਾਂ ਇੱਕ। ਜੇ ਅਸੀਂ ਇਹਨਾਂ ਨੀਹਾਂ ਦੇ ਸੱਚੇ ਦਿਲੋਂ ਦਰਸ਼ਨ ਕਰੀਏ ਨਾ, ਤਾਂ ਅਸੀਂ ਕਦੇ ਕੇਸ ਕਤਲ ਨਹੀਂ ਕਰਵਾਵਾਂਗੇ। ਕਿਤੇ ਇਕੱਲੇ ਬਹਿ ਕੇ ਦੇਖਿਓ, ਕਿਤੇ ਇਕੱਲੇ ਬਹਿ ਕੇ ਸੋਚਿਓ ਕਿ ਕਲਗੀਆਂ ਵਾਲੇ ਨੇ ਆਪਣੇ ਕੀਮਤੀ ਲਾਲਾਂ ਦੇ ਹੀਰੇ ਜਿਹੜੇ ਆ ਸਾਡੇ ਉੱਤੋਂ ਵਾਰਤੇ ਅਤੇ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡੇ ਸਿਰਾਂ 'ਤੇ ਦਸਤਾਰਾਂ ਨਹੀਂ, ਸਾਨੂੰ ਦਸਤਾਰਾਂ ਦਾ ਭਾਰ ਲੱਗ ਰਿਹਾ, ਅਸੀਂ ਕੇਸ ਰੱਖਣ ਨੂੰ ਤਿਆਰ ਨਹੀਂ। ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਆ ਕੇ ਇਹ ਜ਼ਰੂਰ ਮਨ ਬਣਾ ਕੇ ਜਾਇਓ ਕਿ ਅੱਜ ਤੋਂ ਅਸੀਂ ਕੇਸ ਕਤਲ ਨਹੀਂ ਕਰਵਾਵਾਂਗੇ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਆਹ ਸਾਹਮਣੇ ਤੁਸੀਂ ਉਸ ਪਾਵਨ ਪਵਿੱਤਰ ਧਰਤੀ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਸਾਡੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਕੰਧਾਂ ਇਹ ਸਾਹਮਣੇ ਉਹ ਕੰਧਾਂ ਆ ਜਿਹੜੀਆਂ ਅੱਜ ਵੀ ਬੋਲ ਬੋਲ ਕੇ ਕਹਿੰਦੀਆਂ ਕਿ ਸਿੱਖਾ, ਆਪਣੇ ਗੁਰੂ ਨੂੰ ਛੱਡ ਕੇ ਕਿਤੇ ਉੱਧਰ ਨਾ ਭਟਕੀਂ। ਇਹ ਕੰਧਾਂ ਆ, ਦੇਖੋ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਇਹਨਾਂ ਕੰਧਾਂ ਦੇ ਜਿਨ੍ਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਇਹ ਸੀਗੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ। ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਅੱਗੇ ਤੁਹਾਨੂੰ ਉਹਨਾਂ ਗਲਾਸਾਂ ਦੇ ਦਰਸ਼ਨ ਕਰਵਾਵਾਂਗੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀਆਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀਗਾ। ਅਤੇ ਇਸ ਬਲੌਗ ਦੀ ਇੱਥੇ ਹੀ ਸਮਾਪਤੀ ਆ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।